ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਵਰਕ ਪਰਮਿਟ ਤੇ ਪੀਆਰ ਦੇਣ ਦਾ ਸਿਲਸਿਲਾ ਜਾਰੀ, ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ ਘੇਰੀ ਲਿਬਰਲ ਸਰਕਾਰ। ਵਧੇਰੇ ਇਮੀਗ੍ਰੈਂਟਸ ਸਵੀਕਾਰ ਕਰ ਰਿਹਾ ਸਸਕੈਚਵਨ, ਪਰ ਨੌਮੀਨੇਸ਼ਨਾਂ ਅਜੇ ਵੀ ਪੁਰਾਣੇ ਪੱਧਰਾਂ ਤੋਂ ਹਨ ਘੱਟ। Study Visa ਜਾਰੀ ਕਰਨ 'ਚ ਕੈਨੇਡਾ ਦੀ ਆਨਾਕਾਨੀ, ਭਾਰਤੀ ਵਿਦਿਆਰਥੀਆਂ ਤੋਂ ਕੀਤਾ ਕੈਨੇਡਾ ਨੇ ਕਿਨਾਰਾ। ਪ੍ਰਧਾਨ ਮੰਤਰੀ ਕਾਰਨੀ ਦੀ ਜਰਮਨੀ ਯਾਤਰਾ ਦੌਰਾਨ ਅਹਿਮ ਸਮਝੌਤੇ, ਮਹੱਤਵਪੂਰਨ ਖਣਿਜਾਂ ਦੀ ਸਪਲਾਈ ਤੇ ਊਰਜਾ ਤੇ ਹੋਵੇਗੀ ਭਾਈਵਾਲੀ। ਕੈਨੇਡਾ ਸਰਕਾਰ ਵੱਲੋਂ ਪ੍ਰਵਾਸੀਆਂ ਨੂੰ ਧੜਾਧੜ ਵਰਕ ਪਰਮਿਟ ਅਤੇ ਪਰਮਾਨੈਂਟ ਰੈਜ਼ੀਡੈਂਸੀ ਦੇਣ ਦਾ ਸਿਲਸਿਲਾ ਜਾਰੀ ਹੈ ਤੇ ਮੌਜੂਦਾ ਵਰ੍ਹੇ ਦੇ ਪਹਿਲੇ ਛੇ ਮਹੀਨੇ ਦੌਰਾਨ ਛੇ ਲੱਖ ਤਰਵੰਜਾ ਹਜ਼ਾਰ ਕਿਰਤੀਆਂ ਨੇ ਮੁਲਕ 'ਚ ਦਾਣਾ ਪਾਣੀ ਪੱਕਾ ਕਰ ਲਿਆ। Immigration ਵਿਭਾਗ ਦੇ ਤਾਜ਼ਾ ਅੰਕੜਿਆਂ 'ਚ ਇੰਟਰਨੈਸ਼ਨਲ ਸਟੂਡੈਂਟ ਅਤੇ ਵਿਜ਼ਟਰ ਵੀਜ਼ਾ ਵਾਲੇ ਸ਼ਾਮਲ ਨਹੀਂ, ਪਰ ਕੰਜ਼ਰਵੇਟਿਵ ਪਾਰਟੀ ਵੱਲੋਂ immigration ਦੀ ਰਫ਼ਤਾਰ ਤੇ ਸਵਾਲ ਉਠਾਏ ਜਾ ਰਹੇ ਨੇ। ਵਿਰੋਧੀ ਧਿਰ ਦੇ ਆਗੂ ਪੇਰੇ ਪੋਲੀਏਵ ਨੇ ਕਿਹਾ ਹੈ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਅਧੀਨ ਮੌਜੂਦਾ ਵਰ੍ਹੇ ਦੌਰਾਨ ਬਿਆਸੀ ਹਜ਼ਾਰ ਕਿਰਤੀਆਂ ਨੂੰ ਸੱਦਿਆ ਜਾਣਾ ਸੀ, ਪਰ ਦੋ ਹਜ਼ਾਰ ਪੱਚੀ ਦੇ ਪਹਿਲੇ ਛੇ ਮਹੀਨੇ ਦੌਰਾਨ ਹੀ ਇੱਕ ਲੱਖ ਪੰਜ ਹਜ਼ਾਰ ਆਰਜ਼ੀ ਵਿਦੇਸ਼ੀ ਕਾਮਿਆਂ ਲਈ ਦਰਵਾਜ਼ੇ ਖੋਲ੍ਹ ਦਿੱਤੇ ਗਏ, ਜਦਕਿ ਬਾਕੀ ਛੇ ਮਹੀਨੇ ਦਾ ਅੰਕੜਾ ਸਾਹਮਣੇ ਆਉਣਾ ਬਾਕੀ ਹੈ। ਦੂਜੇ ਪਾਸੇ ਪਰਮਾਨੈਂਟ ਰੈਜ਼ੀਡੈਂਸ ਦੇ ਮਾਮਲੇ 'ਚ ਦੋ ਹਜ਼ਾਰ ਪੱਚੀ ਦੌਰਾਨ ਤਿੰਨ ਲੱਖ ਪਚਾਨਵੇਂ ਹਜ਼ਾਰ ਪ੍ਰਵਾਸੀਆਂ ਨੂੰ ਸੱਦਣ ਦਾ ਟੀਚਾ ਮਿੱਥਿਆ ਗਿਆ, ਪਰ ਇਕੱਤੀ ਜੁਲਾਈ ਤੱਕ ਦੋ ਲੱਖ ਛਿਆਲੀ ਹਜ਼ਾਰ ਪ੍ਰਵਾਸੀਆਂ ਨੂੰ ਪੀਆਰ ਮਿਲ ਗਈ। ਓਪਨ ਵਰਕ ਪਰਮਿਟ ਦੀ ਸ਼੍ਰੇਣੀ ਅਧੀਨ ਦੋ ਲੱਖ ਪਚਾਸੀ ਹਜ਼ਾਰ ਵੀਜ਼ੇ ਜਾਰੀ ਕਰਨ ਦਾ ਟੀਚਾ ਮਿੱਥਿਆ ਗਿਆ ਸੀ, ਪਰ ਸਾਲ ਦੇ ਪਹਿਲੇ ਛੇ ਮਹੀਨੇ ਦੌਰਾਨ ਹੀ ਤਿੰਨ ਲੱਖ ਦੋ ਹਜ਼ਾਰ ਵਰਕ ਪਰਮਿਟ ਜਾਰੀ ਕਰ ਦਿੱਤੇ ਗਏ। ਕੈਨੇਡਾ 'ਚ ਪਨਾਹ ਮੰਗਣ ਵਾਲਿਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਦੋ ਹਜ਼ਾਰ ਪੰਦਰਾਂ 'ਚ ਸਿਰਫ ਦਸ ਹਜ਼ਾਰ ਲੋਕਾਂ ਨੇ ਅਸਾਈਲਮ ਅਰਜ਼ੀਆਂ ਦਾਖਲ ਕੀਤੀਆਂ, ਪਰ ਮੌਜੂਦਾ ਵਰ੍ਹੇ ਦੌਰਾਨ ਇਹ ਅੰਕੜਾ ਦੋ ਲੱਖ ਇਕਾਨਵੇਂ ਹਜ਼ਾਰ ਤੇ ਪਹੁੰਚ ਚੁੱਕਾ ਹੈ। ਕੰਜ਼ਰਵੇਟਿਵ ਪਾਰਟੀ ਦੇ ਆਗੂ ਪਿਰੇ ਪੋਲੀਏਵ ਨੇ ਪ੍ਰਧਾਨ ਮੰਤਰੀ Mark Carney ਉੱਤੇ ਵਾਅਦਾ ਖਿਲਾਫੀ ਕਰਨ ਦਾ ਦੋਸ਼ ਲਗਾਉਂਦਿਆਂ ਕਿਹਾ ਕਿ ਤਾਜ਼ਾ ਅੰਕੜੇ ਇਸ ਗੱਲ ਦਾ ਪ੍ਰਤੱਖ ਸਬੂਤ ਨੇ ਕਿ ਲਿਬਰਲ ਸਰਕਾਰ ਦਾ immigration ਨੀਤੀਆਂ ਤੇ ਕੋਈ ਕੰਟਰੋਲ ਨਹੀਂ, ਜੋ ਮੁਲਕ 'ਚ ਹਾਊਸਿੰਗ, ਹੈਲਥ ਕੇਅਰ ਅਤੇ ਬੇਰੋਜ਼ਗਾਰੀ ਦੇ ਤੀਹਰੇ ਸੰਕਟ ਦਾ ਕਾਰਨ ਬਣ ਰਹੀਆਂ ਨੇ। ਟੋਰੀ ਆਗੂ ਨੇ ਦੋਸ਼ ਲਾਇਆ ਕਿ ਲਿਬਰਲ ਸਰਕਾਰ immigration ਅੰਕੜਾ ਲੁਕਾਉਣ ਦੇ ਯਤਨ ਕਰ ਰਹੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਕੰਜ਼ਰਵੇਟਿਵ ਪਾਰਟੀ ਵੱਲੋਂ immigration ਮਾਮਲਿਆਂ ਦੀ ਆਲੋਚਕ ਮਿਸ਼ੇਲ ਰੈਂਪਲ ਗਾਰਨਰ ਨੇ ਅਗਸਤ ਦੇ ਆਰੰਭ 'ਚ ਦੋਸ਼ ਲਾਇਆ ਸੀ ਕਿ ਸਰਕਾਰ ਦੀ ਓਪਨ ਡਾਟਾ ਵੈਬਸਾਈਟ ਤੇ immigration ਅੰਕੜੇ ਅਪਡੇਟ ਨਹੀਂ ਕੀਤੇ ਜਾ ਰਹੇ, ਜਿਸ ਮਗਰੋਂ ਸਰਕਾਰ ਨੇ ਦਲੀਲ ਦਿੱਤੀ ਕਿ ਅੰਕੜਿਆਂ ਦੀ ਸਮੀਖਿਆ ਕੀਤੀ ਜਾ ਰਹੀ ਹੈ ਤੇ ਜਲਦ ਹੀ ਇਹ ਜਨਤਕ ਕਰ ਦਿੱਤੇ ਜਾਣਗੇ।
ਉਧਰ ਪੀਅਰੇ ਪੋਲੀਏਵ ਨੇ ਅਸਾਈਲਮ ਅੰਕੜਿਆਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਦੋ ਹਜ਼ਾਰ ਪੰਦਰਾਂ ਮਗਰੋਂ Canada 'ਚ ਅਸਾਈਲਮ ਅਰਜ਼ੀਆਂ ਦਾ ਬੈਕਲੌਗ ਦੋ ਹਜ਼ਾਰ ਨੌ ਸੌ ਵੀਹ ਫੀਸਦ ਵੱਧ ਚੁੱਕਾ ਹੈ। ਸੁਣਵਾਈ ਦੀ ਪਹਿਲੀ ਤਰੀਕ ਦਾ ਉਡੀਕ ਸਮਾਂ ਪਹਿਲਾਂ ਹੀ ਚਾਰ ਸਾਲ ਦੀ ਮਿਆਦ ਟੱਪ ਗਿਆ ਹੈ ਅਤੇ ਤਾਜ਼ਾ ਅੰਕੜਿਆਂ ਮਗਰੋਂ ਹਾਲਾਤ ਹੋਰ ਵੀ ਬਦਤਰ ਹੋ ਜਾਣਗੇ। ਇਸੇ ਦੌਰਾਨ ਮਿਸ਼ੇਲ ਰੈਂਪਲ ਗਾਰਨਰ ਨੇ ਕਿਹਾ ਕਿ ਉੱਨੀ ਸੌ ਅਠਾਨਵੇਂ ਮਗਰੋਂ ਪਹਿਲੀ ਵਾਰ ਕੈਨੇਡੀਅਨ ਨੌਜਵਾਨਾਂ 'ਚ ਬੇਰੁਜ਼ਗਾਰੀ ਦਾ ਪੱਧਰ ਇੰਨਾ ਹੇਠਾਂ ਆਇਆ ਕਿ ਇਸ ਦਾ ਮੁੱਖ ਕਾਰਨ ਆਰਜ਼ੀ ਵਿਦੇਸ਼ੀ ਕਾਮਿਆਂ ਨੂੰ ਥੋਕ ਦੇ ਭਾਅ ਵੀਜ਼ੇ ਜਾਰੀ ਕਰਨਾ ਹੈ। ਉਨ੍ਹਾਂ ਕਿਹਾ ਕਿ ਬਤੌਰ ਪਰਮਾਨੈਂਟ ਰੈਜ਼ੀਡੈਂਟ Canada ਆਉਣ ਵਾਲਿਆਂ ਨੂੰ ਜੌਬਸ, ਸੋਸ਼ਲ ਸਰਵਿਸਿਜ਼ ਅਤੇ ਹਾਊਸਿੰਗ ਸਹੂਲਤਾਂ ਮੁਹੱਈਆ ਕਰਵਾਉਣੀਆਂ ਸਰਕਾਰ ਦਾ ਫਰਜ਼ ਬਣਦਾ ਹੈ। ਜੇ ਸਰਕਾਰ ਇਹ ਜ਼ਿੰਮੇਵਾਰੀਆਂ ਨਿਭਾਉਣ 'ਚ ਅਸਫਲ ਰਹਿੰਦੀ ਹੈ ਤਾਂ immigration ਅੰਕੜਿਆਂ ਦੀ ਲਾਜ਼ਮੀ ਤੌਰ ਤੇ ਛਾਂਟੀ ਕੀਤੀ ਜਾਵੇ। ਕੰਜ਼ਰਵੇਟਿਵ ਆਗੂ ਨੇ ਦਲੀਲ ਦਿੱਤੀ ਕਿ ਸਾਲ ਦੋ ਹਜ਼ਾਰ ਤੋਂ ਦੋ ਹਜ਼ਾਰ ਵੀਹ ਦਰਮਿਆਨ ਪੱਕੇ ਤੌਰ ਤੇ Canada ਆਉਣ ਵਾਲੇ ਪ੍ਰਵਾਸੀਆਂ ਦੀ ਗਿਣਤੀ ਦੋ ਲੱਖ ਤੋਂ ਤਿੰਨ ਲੱਖ ਸਾਲਾਨਾ ਰਹੀ, ਪਰ ਪਿਛਲੇ ਕੁਝ ਸਾਲਾਂ ਦੌਰਾਨ ਲਿਬਰਲ ਸਰਕਾਰ ਨੇ ਅੰਕੜਾ ਪੰਜ ਲੱਖ ਤੱਕ ਪਹੁੰਚਾ ਦਿੱਤਾ। ਸਸਕੈਚਵਨ ਨੂੰ ਇਸ ਸਾਲ ਫੈਡਰਲ ਸਰਕਾਰ ਵੱਲੋਂ ਇੱਕ ਹਜ਼ਾਰ ਇੱਕ ਸੌ ਤੋਂ ਜ਼ਿਆਦਾ ਵਧੇਰੇ ਨੋਮੀਨੇਸ਼ਨ ਮਿਲੀਆਂ ਨੇ, ਜਿਸ ਨਾਲ ਸੂਬੇ ਦੀ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਤੇ ਪੈ ਰਿਹਾ ਦਬਾਅ ਥੋੜ੍ਹਾ ਘਟਿਆ ਹੈ। Immigration Refugees and Citizenship Canada ਨੇ ਦੋ ਹਜ਼ਾਰ ਪੱਚੀ ਲਈ ਇੱਕ ਹਜ਼ਾਰ ਇੱਕ ਸੌ ਛੱਤੀ ਨਵੀਆਂ ਨੋਮੀਨੇਸ਼ਨਸ ਦੀ ਮਨਜ਼ੂਰੀ ਦਿੱਤੀ ਹੈ। ਇਸ ਨਾਲ ਸਸਕੈਚਵਨ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਹੇਠ ਕੁੱਲ ਗਿਣਤੀ ਤਿੰਨ ਹਜ਼ਾਰ ਛੇ ਸੌ ਪੱਚੀ ਤੋਂ ਵੱਧ ਕੇ ਚਾਰ ਹਜ਼ਾਰ ਸੱਤ ਸੌ ਇਕਾਹਠ ਹੋ ਗਈ ਹੈ। ਸੂਬਾ ਸਰਕਾਰ ਦਾ ਕਹਿਣਾ ਹੈ ਕਿ ਇਹ ਵਾਧਾ ਚੰਗਾ ਕਦਮ ਹੈ, ਪਰ ਇਹ ਅਜੇ ਵੀ ਪਿਛਲੇ ਸਾਲਾਂ ਦੇ ਪੱਧਰ ਨਾਲੋਂ ਕਾਫੀ ਘੱਟ ਹੈ। ਸਸਕੈਚਵਨ ਸਰਕਾਰ ਹੈਲਥ ਕੇਅਰ, ਖੇਤੀਬਾੜੀ ਅਤੇ ਸਕਿਲਡ ਟ੍ਰੇਡਸ ਦੇ ਖੇਤਰ 'ਚ ਆਉਣ ਵਾਲੀਆਂ ਫਾਈਲਾਂ ਨੂੰ ਪਹਿਲ ਦੇ ਆਧਾਰ ਤੇ ਪ੍ਰੋਸੈਸ ਕਰੇਗੀ। ਨਵੀਆਂ ਨੋਮੀਨੇਸ਼ਨਸ ਦੇ ਵਿੱਚੋਂ ਪੱਚੀ ਫੀਸਦ ਤੱਕ ਹਿੱਸਾ ਟਰੱਕਿੰਗ, ਹੋਟਲ, ਰੈਸਟੋਰੈਂਟ, ਖਾਣ ਪੀਣ ਅਤੇ ਰਿਟੇਲ ਵਰਗੇ ਖੇਤਰਾਂ ਲਈ ਰੱਖਿਆ ਗਿਆ ਹੈ। Immigration ਐਂਡ ਕਰੀਅਰ ਟ੍ਰੇਨਿੰਗ ਮੰਤਰਾਲੇ ਨੇ ਕਿਹਾ ਕਿ ਇਹ ਵਾਧੂ ਨੋਮੀਨੇਸ਼ਨਸ ਸਸਕੈਚਵਨ ਦੇ ਨੌਕਰੀਦਾਤਾਵਾਂ ਦੀ ਮਦਦ ਕਰਨਗੀਆਂ, ਪਰ ਇਹ ਫੈਡਰਲ ਸਰਕਾਰ ਵੱਲੋਂ ਕੀਤੀਆਂ ਕਟੌਤੀਆਂ ਦੇ ਅਸਰ ਨੂੰ ਪੂਰੀ ਤਰ੍ਹਾਂ ਘੱਟ ਨਹੀਂ ਕਰਦੀਆਂ। ਮੰਤਰਾਲੇ ਦੀ ਕਮਿਊਨੀਕੇਸ਼ਨ ਡਾਇਰੈਕਟਰ ਡੀ ਐਨ ਰੋਬਿਨਸਨ ਨੇ ਕਿਹਾ ਹੈ ਕਿ Canada 'ਚ ਪੱਕੇ ਅਤੇ ਆਰਜ਼ੀ ਨਿਵਾਸੀਆਂ ਦੀ ਗਿਣਤੀ ਘਟਾਉਣ ਦਾ ਫੈਸਲਾ ਸਸਕੈਚਵਨ ਦੀ ਆਰਥਿਕ immigration ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਇਹ ਵਾਧੂ ਨੋਮੀਨੇਸ਼ਨ ਉਸ ਸਮੇਂ ਆਏ ਜਦੋਂ ਸਸਕੈਚਵਨ ਨੇ ਆਪਣਾ immigration ਪ੍ਰੋਗਰਾਮ ਮਾਰਚ ਦੇ ਵਿੱਚ ਨਵਿਆਇਆ ਸੀ ਤੇ ਨਵੀਆਂ ਸਖਤ ਸ਼ਰਤਾਂ ਲਾਗੂ ਕੀਤੀਆਂ ਸਨ। ਇਹ ਬਦਲਾਅ ਫੈਡਰਲ ਸਰਕਾਰ ਵੱਲੋਂ ਸਸਕੈਚਵਨ ਦੀ ਨੋਮੀਨੇਸ਼ਨ ਗਿਣਤੀ ਅੱਧੀ ਕਰ ਦੇਣ ਤੋਂ ਬਾਅਦ ਕੀਤੇ ਗਏ ਸਨ, ਜੋ ਕਿ ਦੋ ਹਜ਼ਾਰ ਨੌ ਤੋਂ ਬਾਅਦ ਸਭ ਤੋਂ ਘੱਟ ਸੀ। ਫੈਡਰਲ ਸਰਕਾਰ ਨੇ ਇਹ ਵੀ ਨਿਰਧਾਰਤ ਕੀਤਾ ਹੈ ਕਿ ਕੁੱਲ ਨੋਮੀਨੇਸ਼ਨਸ ਦੇ ਵਿੱਚੋਂ ਪਝੱਤਰ ਫੀਸਦ ਬਿਨੈਕਾਰ ਉਹ ਹੋਣੇ ਚਾਹੀਦੇ ਨੇ ਜੋ ਪਹਿਲਾਂ ਤੋਂ ਹੀ Canada 'ਚ ਆਰਜ਼ੀ ਨਿਵਾਸੀ ਵਜੋਂ ਰਹਿ ਰਹੇ ਹੋਣ। ਸਸਕੈਚਵਨ ਦੇ ਨਵਿਆਏ ਨਿਯਮਾਂ ਹੇਠ ਹੌਸਪਿਟੈਲਿਟੀ, ਫੂਡ ਸਰਵਿਸ, ਰਿਟੇਲ ਅਤੇ ਟਰੱਕਿੰਗ ਖੇਤਰਾਂ 'ਚ ਨੋਮੀਨੇਸ਼ਨ ਦੀ ਗਿਣਤੀ ਕੁੱਲ ਦੇ ਪੱਚੀ ਫੀਸਦ ਤੱਕ ਸੀਮਤ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਸਪਾ, ਸੈਲੂਨ ਅਤੇ ਪੈਟ ਕੇਅਰ ਵਰਗੀਆਂ ਸੇਵਾਵਾਂ ਹੁਣ ਇਸ ਯੋਜਨਾ ਲਈ ਯੋਗ ਨਹੀਂ ਹਨ।
ਅਮਰੀਕਾ ਵੱਲੋਂ ਭਾਰਤੀਆਂ ਤੇ ਲਗਾਈਆਂ ਜਾ ਰਹੀਆਂ ਪਾਬੰਦੀਆਂ ਤੋਂ ਬਾਅਦ ਹੁਣ Canada ਨੇ ਵੀ ਇੱਕ ਵਾਰ ਮੁੜ ਭਾਰਤੀਆਂ ਤੋਂ ਕਿਨਾਰਾ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਦਾ ਅੰਦਾਜ਼ਾ ਇਸ ਗੱਲ ਤੋਂ ਮਿਲਦਾ ਹੈ ਕਿ Canada ਨੇ ਇਸ ਵਾਰੀ ਭਾਰਤੀ ਵਿਦਿਆਰਥੀਆਂ ਨੂੰ Study Visa ਦੇਣ 'ਚ ਭਾਰੀ ਕਮੀ ਕਰ ਦਿੱਤੀ ਹੈ। ਕੈਨੇਡੀਅਨ ਨਾਗਰਿਕਤਾ ਤੇ immigration ਵਿਭਾਗ ਵੱਲੋਂ ਜਾਰੀ ਅੰਕੜਿਆਂ ਮੁਤਾਬਕ ਅਪ੍ਰੈਲ ਤੋਂ ਜੂਨ ਦੋ ਹਜ਼ਾਰ ਪੱਚੀ ਤੱਕ ਭਾਰਤੀ ਵਿਦਿਆਰਥੀਆਂ ਨੂੰ ਸਿਰਫ ਸਤਾਰਾਂ ਹਜ਼ਾਰ ਅੱਠ ਸੌ ਪਚਾਸੀ Study Visa ਜਾਰੀ ਕੀਤੇ ਗਏ, ਜਦਕਿ ਇਸੇ ਸਮੇਂ 'ਚ ਦੋ ਹਜ਼ਾਰ ਚੌਵੀ 'ਚ ਇਹ ਗਿਣਤੀ ਪਚਵੰਜਾ ਹਜ਼ਾਰ ਛੇ ਸੌ ਸੱਠ ਵਿਦਿਆਰਥੀ ਸਨ, ਯਾਨੀ ਕਿ ਇਸ ਵਿੱਚ ਛਿਆਹਠ ਫੀਸਦ ਦੀ ਗਿਰਾਵਟ ਆਈ ਹੈ। ਇਸ ਸਮੇਂ ਦੌਰਾਨ ਜਾਰੀ ਕੁੱਲ ਸਟੱਡੀ ਵੀਜ਼ਿਆਂ 'ਚ ਭਾਰਤੀ ਵਿਦਿਆਰਥੀਆਂ ਦੀ ਹਿੱਸੇਦਾਰੀ ਵੀ ਪਿਛਲੇ ਸਾਲ ਦੇ ਪੰਤਾਲੀ ਫੀਸਦ ਤੋਂ ਘਟ ਕੇ ਇਸ ਸਾਲ ਬੱਤੀ ਫੀਸਦ ਤੇ ਆ ਗਈ। ਭਾਰਤ ਅਤੇ Canada ਦੇ ਰਿਸ਼ਤੇ ਹਾਲੀਆ ਸਾਲਾਂ 'ਚ ਖਾਸੇ ਤਣਾਅਪੂਰਨ ਹੋ ਗਏ ਨੇ। ਇਸ ਦਾ ਕਾਰਨ ਵੱਖਵਾਦੀ ਸਰਗਰਮੀਆਂ ਨੂੰ ਲੈ ਕੇ ਦੋਵਾਂ ਦੇਸ਼ਾਂ 'ਚ ਵੱਧਦਾ ਵਿਵਾਦ ਹੈ। ਭਾਰਤ ਲੰਬੇ ਸਮੇਂ ਤੋਂ Canada ਤੇ ਦੋਸ਼ ਲਗਾਉਂਦਾ ਰਿਹਾ ਹੈ ਕਿ ਉਹ ਵੱਖਵਾਦੀ ਸੰਗਠਨਾਂ ਨੂੰ ਖੁੱਲ੍ਹੀ ਛੋਟ ਦਿੰਦਾ ਹੈ, ਜਿਹੜੇ ਭਾਰਤ ਦੀ ਅਖੰਡਤਾ ਤੇ ਸੁਰੱਖਿਆ ਲਈ ਖਤਰਾ ਨੇ। ਸਤੰਬਰ ਦੋ ਹਜ਼ਾਰ ਤੇਈ 'ਚ ਇਹ ਵਿਵਾਦ ਉਸ ਸਮੇਂ ਹੋਰ ਵੱਧ ਗਿਆ ਜਦੋਂ Canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਖੁੱਲ੍ਹੇਆਮ ਭਾਰਤ ਉੱਤੇ ਸਿੱਖ ਆਗੂ ਹਰਦੀਪ ਸਿੰਘ ਨਿੱਜਰ ਦੀ ਹੱਤਿਆ 'ਚ ਸ਼ਾਮਲ ਹੋਣ ਦਾ ਦੋਸ਼ ਲਗਾਇਆ। ਭਾਰਤ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ। ਇਸ ਦੇ ਬਾਅਦ ਦੋਵੇਂ ਦੇਸ਼ਾਂ ਨੇ ਇੱਕ ਦੂਜੇ ਦੇ ਕੂਟਨੀਤਿਕਾਂ ਨੂੰ ਬਰਖਾਸਤ ਕੀਤਾ ਤੇ ਵਪਾਰ ਤੇ ਵੀਜ਼ਾ ਸਬੰਧਾਂ ਤੇ ਵੀ ਅਸਰ ਪਿਆ। I R C C ਦੇ ਅੰਕੜਿਆਂ ਦੇ ਮੁਤਾਬਕ ਜਨਵਰੀ ਤੋਂ ਜੂਨ ਦੋ ਹਜ਼ਾਰ ਪੱਚੀ ਤੱਕ ਭਾਰਤੀ ਵਿਦਿਆਰਥੀਆਂ ਲਈ ਜਾਰੀ ਕੁੱਲ ਸਟੱਡੀ ਪਰਮਿਟ ਨੜਿਨਵੇਂ ਹਜ਼ਾਰ ਨੌ ਸੌ ਪੰਜਾਹ ਤੋਂ ਘਟ ਕੇ ਸੰਤਾਲੀ ਹਜ਼ਾਰ ਛੇ ਸੌ ਪਚਾਨਵੇਂ ਰਹਿ ਗਏ। ਉੱਥੇ ਕੁੱਲ ਮਿਲਾ ਕੇ Canada ਵੱਲੋਂ ਜਾਰੀ ਸਾਰੇ ਸਟੱਡੀ ਪਰਮਿਟਸ ਦੀ ਗਿਣਤੀ ਦੋ ਲੱਖ ਪੰਤਾਲੀ ਹਜ਼ਾਰ ਪਚਵੰਜਾ ਤੋਂ ਘਟ ਕੇ ਇੱਕ ਲੱਖ ਉਣੰਜਾ ਹਜ਼ਾਰ ਅੱਠ ਸੌ ਸੱਠ ਹੋ ਗਈ, ਯਾਨੀ ਲਗਭਗ ਇੱਕ ਲੱਖ ਦੀ ਕਮੀ। ਮਾਹਿਰਾਂ ਦੇ ਮੁਤਾਬਕ ਇਹ ਗਿਰਾਵਟ Canada ਦੀਆਂ ਸਖਤ ਨੀਤੀਆਂ ਦਾ ਨਤੀਜਾ ਹੈ। ਕੋਵਿਡ ਮਗਰੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ 'ਚ ਭਾਰੀ ਵਾਧੇ ਦੇ ਕਾਰਨ ਦੇਸ਼ 'ਚ ਮਕਾਨਾਂ ਦੀਆਂ ਕੀਮਤਾਂ, ਹੈਲਥ ਕੇਅਰ ਤੇ ਟਰਾਂਸਪੋਰਟ ਇਨਫਰਾਸਟ੍ਰਕਚਰ ਤੇ ਦਬਾਅ ਵਧਿਆ। Canada ਸਰਕਾਰ ਦੀ ਨਵੀਂ ਪਾਲਿਸੀ ਤਹਿਤ ਦੋ ਹਜ਼ਾਰ ਪੱਚੀ 'ਚ ਸਟੱਡੀ ਪਰਮਿਟ ਦੀ ਵੱਧ ਤੋਂ ਵੱਧ ਹੱਦ ਚਾਰ ਲੱਖ ਸੈਂਤੀ ਹਜ਼ਾਰ ਤੈਅ ਕੀਤੀ ਗਈ ਹੈ, ਜਿਹੜੀ ਦੋ ਹਜ਼ਾਰ ਚੌਵੀ ਦੇ ਟੀਚੇ ਚਾਰ ਲੱਖ ਪਚਾਸੀ ਹਜ਼ਾਰ ਤੋਂ ਘੱਟ ਹੈ। ਇਹ ਨਵੀਂ ਹੱਦ ਦੋ ਹਜ਼ਾਰ ਛੱਬੀ ਤੇ ਵੀ ਲਾਗੂ ਹੋਵੇਗੀ। ਜਨਵਰੀ ਦੋ ਹਜ਼ਾਰ ਚੌਵੀ ਤੋਂ ਨਵੇਂ ਨਿਯਮਾਂ ਦੇ ਤਹਿਤ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਜ਼ਿਆਦਾ ਵਿੱਤੀ ਵਸੀਲਿਆਂ ਦਾ ਸਬੂਤ ਦੇਣਾ ਪਵੇਗਾ, ਜਿਸ ਨਾਲ ਅਰਜ਼ੀਆਂ ਔਖੀਆਂ ਹੋ ਗਈਆਂ ਨੇ। ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਇਹ ਟ੍ਰੈਂਡ ਆਉਣ ਵਾਲੇ ਮਹੀਨਿਆਂ 'ਚ ਵੀ ਜਾਰੀ ਰਹਿ ਸਕਦਾ ਹੈ, ਜਿਸ ਨਾਲ Canada 'ਚ ਭਾਰਤੀ ਵਿਦਿਆਰਥੀਆਂ ਦਾ ਦਾਖਲਾ ਹੋਰ ਪ੍ਰਭਾਵਿਤ ਹੋ ਸਕਦਾ ਹੈ। ਮਾਹਿਰਾਂ ਦੇ ਮੁਤਾਬਕ ਇਹ ਗਿਰਾਵਟ ਪਿਛਲੇ ਸਾਲ ਤੋਂ ਸ਼ੁਰੂ ਹੋਈ ਸੀ ਤੇ ਦੋ ਹਜ਼ਾਰ ਪੱਚੀ 'ਚ ਹੋਰ ਤੇਜ਼ ਹੋ ਗਈ। Canada ਨੇ ਸਟੱਡੀ ਪਰਮਿਟ ਜਾਰੀ ਕਰਨ ਤੇ ਸਖਤੀ ਕੀਤੀ ਹੈ। ਵਿਦੇਸ਼ੀ ਵਿਦਿਆਰਥੀਆਂ ਦੀ ਵੱਧਦੀ ਗਿਣਤੀ ਨੂੰ ਰਿਹਾਇਸ਼ਾਂ ਦੀ ਕਮੀ ਲਈ ਜ਼ਿੰਮੇਵਾਰ ਠਹਿਰਾਇਆ ਗਿਆ।
Canada ਦੀ ਨਵੀਂ ਸਰਕਾਰ ਨੂੰ ਅੰਤਰਰਾਸ਼ਟਰੀ ਸਬੰਧਾਂ ਨੂੰ ਮਜ਼ਬੂਤ ਅਤੇ ਵਿਭਿੰਨ ਬਣਾਉਣ ਦਾ ਫਤਵਾ ਮਿਲਿਆ ਹੈ। ਇਸ ਮੰਤਵ ਲਈ ਪ੍ਰਧਾਨ ਮੰਤਰੀ Mark Carney ਨੇ ਜਰਮਨੀ ਦੀ ਯਾਤਰਾ ਕੀਤੀ। ਇਸ ਦੌਰਾਨ ਬਰਲਿਨ 'ਚ Canada ਅਤੇ ਜਰਮਨੀ ਨੇ ਮਹੱਤਵਪੂਰਨ ਖਣਿਜ ਸਪਲਾਈ ਚੇਨਾਂ ਨੂੰ ਸੁਰੱਖਿਅਤ ਕਰਨ, ਖੋਜ ਤੇ ਵਿਕਾਸ ਤੇ ਸਹਿਯੋਗ ਵਧਾਉਣ ਅਤੇ ਨਵੀਆਂ ਮਹੱਤਵਪੂਰਨ ਖਣਿਜ ਯੋਜਨਾਵਾਂ ਨੂੰ ਮਜ਼ਬੂਤ ਕਰਨ ਲਈ ਇੱਕ ਸਾਂਝੇ ਘੋਸ਼ਣਾ ਪੱਤਰ ਤੇ ਦਸਤਖਤ ਕੀਤੇ ਨੇ। ਇਸ ਨਾਲ ਇਲੈਕਟ੍ਰਿਕ ਵਾਹਨਾਂ ਦੇ ਨਿਰਮਾਣ ਤੋਂ ਲੈ ਕੇ ਰੱਖਿਆ ਅਤੇ ਏਰੋਸਪੇਸ ਤੱਕ ਸਹਿਯੋਗ ਵਧਾਇਆ ਜਾਵੇਗਾ। ਪ੍ਰਧਾਨ ਮੰਤਰੀ ਕਾਰਨੀ ਨੇ ਐਲਾਨ ਕੀਤਾ ਕਿ ਨੈਚੁਰਲ ਰਿਸੋਰਸਿਜ਼ Canada ਦੇ ਭੂਮੀ ਅਤੇ ਖਣਿਜ ਸੈਕਟਰ ਦੀ ਸੀਨੀਅਰ ਸਹਾਇਕ ਡਿਪਟੀ ਮੰਤਰੀ ਇਸਾਬੇਲਾ ਚੈਨ ਇਸ ਭਾਈਵਾਲੀ ਨੂੰ ਅੱਗੇ ਵਧਾਉਣ ਲਈ ਵਿਸ਼ੇਸ਼ ਦੂਤ ਵਜੋਂ ਸੇਵਾ ਨਿਭਾਏਗੀ। ਕਾਰਨੀ ਨੇ ਕਿਹਾ ਕਿ ਵਿਸ਼ਾਲ ਊਰਜਾ ਤੇ ਕੁਦਰਤੀ ਸਰੋਤਾਂ ਦੇ ਨਾਲ Canada ਕੋਲ ਉਹ ਸਭ ਕੁਝ ਹੈ ਜੋ ਦੁਨੀਆ ਨੂੰ ਭਵਿੱਖ ਦੀਆਂ ਮੰਗਾਂ ਨੂੰ ਪੂਰਾ ਕਰਨ ਲਈ ਚਾਹੀਦਾ ਹੈ। ਯੂਰਪ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਜਰਮਨੀ ਨਾਲ ਭਾਈਵਾਲੀ ਕਰਕੇ Canada ਘਰੇਲੂ ਨਿਵੇਸ਼ ਨੂੰ ਹੁਲਾਰਾ ਦੇਵੇਗਾ ਤੇ ਵੱਧ ਤਨਖਾਹ ਵਾਲੀਆਂ ਨੌਕਰੀਆਂ ਪੈਦਾ ਕਰੇਗਾ ਅਤੇ ਅੰਤਰ ਐਟਲਾਂਟਿਕ ਸੁਰੱਖਿਆ ਨੂੰ ਮਜ਼ਬੂਤ ਕਰੇਗਾ। ਪ੍ਰਧਾਨ ਮੰਤਰੀ ਕਾਰਨੀ ਅਤੇ ਚਾਂਸਲਰ ਮਰਜ਼ ਨੇ ਯੂਕਰੇਨ ਤੇ ਰੂਸ ਦੇ ਹਮਲੇ ਤੇ ਵੀ ਚਰਚਾ ਕੀਤੀ। ਉਹਨਾਂ ਇਸ ਗੱਲ ਤੇ ਜ਼ੋਰ ਦਿੱਤਾ ਕਿ ਯੂਕਰੇਨ ਬਾਰੇ ਕੋਈ ਵੀ ਫੈਸਲਾ ਯੂਕਰੇਨ ਤੋਂ ਬਿਨਾਂ ਨਹੀਂ ਲਿਆ ਜਾਣਾ ਚਾਹੀਦਾ ਤੇ ਯੂਰਪ ਬਾਰੇ ਕੋਈ ਵੀ ਫੈਸਲਾ ਯੂਰਪ ਤੋਂ ਬਿਨਾਂ ਨਹੀਂ ਲਿਆ ਜਾਣਾ ਚਾਹੀਦਾ। ਪ੍ਰਧਾਨ ਮੰਤਰੀ ਕਾਰਨੀ ਨੇ ਯੂਕਰੇਨ ਲਈ Canada ਦੇ ਅਟੁੱਟ ਸਮਰਥਨ ਦੀ ਪੁਸ਼ਟੀ ਕੀਤੀ, ਜਿਸ ਵਿੱਚ Canada ਦੁਆਰਾ ਹਾਲ ਹੀ 'ਚ ਦੋ ਬਿਲੀਅਨ ਡਾਲਰ ਦੀ ਫੌਜੀ ਸਹਾਇਤਾ ਦੀ ਵੰਡ ਦਾ ਜ਼ਿਕਰ ਕੀਤਾ ਗਿਆ। ਉਹਨਾਂ ਨੇ ਇਸ ਗੱਲ ਨੂੰ ਦੁਹਰਾਇਆ ਕਿ ਟਿਕਾਊ, ਸਥਾਈ ਸ਼ਾਂਤੀ ਲਈ ਵਿਸ਼ਵਾਸਯੋਗ ਸੁਰੱਖਿਆ ਗਰੰਟੀਆਂ ਦੀ ਜ਼ਰੂਰੀ ਹੋਣਗੀਆਂ। ਪ੍ਰਧਾਨ ਮੰਤਰੀ ਨੇ Canada ਜਰਮਨੀ ਐਨਰਜੀ ਪਾਰਟਨਰਸ਼ਿਪ ਸਮੇਤ ਤਰਲ ਕੁਦਰਤੀ ਗੈਸ ਅਤੇ ਹਾਈਡਰੋਜਨ ਉੱਤੇ Canada ਤੇ ਜਰਮਨੀ ਵਿਚਕਾਰ ਡੂੰਘੇ ਦੋਪੱਖੀ ਸਹਿਯੋਗ ਦੀ ਸੰਭਾਵਨਾ ਨੂੰ ਵੀ ਰੇਖਾਂਕਿਤ ਕੀਤਾ। Canada ਜਰਮਨ ਖਰੀਦਦਾਰਾਂ ਨੂੰ ਤਰਲ ਕੁਦਰਤੀ ਗੈਸ ਦੀ ਸਪਲਾਈ ਬਾਰੇ ਚਰਚਾ ਸ਼ੁਰੂ ਕਰੇਗਾ, ਜਦਕਿ Canada ਜਰਮਨੀ ਹਾਈਡਰੋਜਨ ਅਲਾਇੰਸ ਦੇ ਤਹਿਤ ਸਹਿਯੋਗ ਨੂੰ ਅੱਗੇ ਵਧਾਏਗਾ। ਕੈਨੇਡੀਅਨ ਸਰਕਾਰ ਵੱਲੋਂ Canada ਯੂ ਐਸ ਮੈਕਸੀਕੋ ਸਮਝੌਤੇ ਦੇ ਤਹਿਤ ਆਉਣ ਵਾਲੀਆਂ ਚੀਜ਼ਾਂ ਤੇ ਜਵਾਬੀ ਟੈਰਿਫ ਹਟਾਉਣ ਦੇ ਫੈਸਲੇ ਨੂੰ ਅਮਰੀਕੀ ਸ਼ਰਾਬ ਉਦਯੋਗ ਦੀ ਨੁਮਾਇੰਦਗੀ ਕਰਨ ਵਾਲੇ ਇੱਕ ਸਮੂਹ ਨੇ ਸਕਾਰਾਤਮਕ ਸੰਕੇਤ ਕਿਹਾ ਹੈ। ਉਸ ਸਮੂਹ ਦਾ ਕਹਿਣਾ ਹੈ ਕਿ ਉਹ ਅਮਰੀਕੀ ਸ਼ਰਾਬ ਨੂੰ ਕੈਨੇਡੀਅਨ ਸ਼ੈਲਫਾਂ ਦੇ ਉੱਤੇ ਵਾਪਸ ਲਿਆਉਣਾ ਚਾਹੁੰਦੇ ਨੇ। Distilled Spirit Council of the United States ਨੇ ਇੱਕ ਬਿਆਨ 'ਚ ਕਿਹਾ ਕਿ ਕਾਰਨੀ ਦਾ ਫੈਸਲਾ ਸਵਾਗਤਯੋਗ ਹੈ, ਪਰ ਜਦੋਂ ਤੱਕ ਸਾਰੇ ਸੂਬੇ ਅਮਰੀਕੀ ਸ਼ਰਾਬ ਨੂੰ ਆਪਣੀਆਂ ਸ਼ੈਲਫਾਂ ਤੇ ਵਾਪਸ ਨਹੀਂ ਲਿਆਉਂਦੇ, ਇਸ ਦਾ ਬਹੁਤਾ ਅਸਰ ਨਹੀਂ ਹੋਵੇਗਾ। ਕਈ ਕੈਨੇਡੀਅਨ ਸੂਬਿਆਂ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ Canada ਤੇ ਲਗਾਏ ਟੈਰਿਫ ਦੇ ਜਵਾਬ 'ਚ ਮਾਰਚ 'ਚ ਅਮਰੀਕੀ ਐਲਕੋਹਲ ਉਤਪਾਦਾਂ ਨੂੰ ਆਪਣੀਆਂ ਸ਼ੈਲਫਾਂ ਤੋਂ ਹਟਾਉਣ ਦਾ ਫੈਸਲਾ ਕੀਤਾ ਸੀ। ਇਹ ਉਤਪਾਦ ਛੇ ਮਹੀਨਿਆਂ ਬਾਅਦ ਵੀ Ontario, B C, Manitoba, Quebec, Maritimes ਅਤੇ ਉੱਤਰੀ ਖੇਤਰਾਂ 'ਚ ਸਰਕਾਰੀ ਸ਼ਰਾਬ ਦੀਆਂ ਦੁਕਾਨਾਂ 'ਚ ਉਪਲਬਧ ਨਹੀਂ ਹਨ। ਉਦਯੋਗ ਸੰਸਥਾ ਨੇ ਆਪਣੇ ਬਿਆਨ 'ਚ ਕਿਹਾ ਕਿ ਇਸ ਕਦਮ ਨਾਲ ਅਮਰੀਕੀ ਡਿਸਟਿਲਰਾਂ ਨੂੰ ਨੁਕਸਾਨ ਹੋਇਆ ਹੈ। ਕੈਨੇਡੀਅਨ ਪਰਚੂਨ ਸ਼ੈਲਫਾਂ ਤੋਂ ਅਮਰੀਕੀ ਸ਼ਰਾਬ ਨੂੰ ਹਟਾਉਣ ਦਾ ਮੰਦਭਾਗਾ ਫੈਸਲਾ ਨਾ ਸਿਰਫ ਅਮਰੀਕੀ ਡਿਸਟਿਲਰਾਂ ਲਈ ਨੁਕਸਾਨਦੇਹ ਹੈ, ਸਗੋਂ ਇਹ ਸੂਬਿਆਂ ਲਈ ਮਾਲੀਏ ਨੂੰ ਵੀ ਘਟਾ ਰਿਹਾ ਹੈ ਤੇ ਕੈਨੇਡੀਅਨ ਖਪਤਕਾਰਾਂ ਤੇ ਹੌਸਪਿਟੈਲਿਟੀ ਕਾਰੋਬਾਰਾਂ ਤੇ ਬੇਲੋੜਾ ਬੋਝ ਪਾ ਰਿਹਾ ਹੈ। ਸਮੂਹ ਨੇ ਕਿਹਾ ਹੈ ਕਿ ਅਮਰੀਕੀ ਵਸਤੂਆਂ ਤੇ ਟੈਰਿਫ ਹਟਾਉਣ ਦਾ ਕੈਨੇਡੀਅਨ ਸਰਕਾਰ ਦਾ ਫੈਸਲਾ ਉਦਯੋਗ ਲਈ ਚੰਗਾ ਸੰਕੇਤ ਹੈ। ਪਿਛਲੇ ਮਹੀਨੇ ਸਪਿਰਿਟਸ Canada ਅਤੇ Distilled Spirits Council of the United States ਦੁਆਰਾ ਇੱਕ ਸਾਂਝੀ ਪ੍ਰੈਸ ਰਿਲੀਜ਼ ਤੋਂ ਪਤਾ ਲੱਗਦਾ ਹੈ ਕਿ ਪੰਜ ਮਾਰਚ ਤੋਂ ਤੀਹ ਅਪ੍ਰੈਲ ਤੱਕ Canada 'ਚ ਅਮਰੀਕੀ ਸ਼ਰਾਬ ਦੀ ਵਿਕਰੀ ਪਿਛਲੇ ਸਾਲ ਦੇ ਇਸੇ ਮਿਆਦ ਦੇ ਮੁਕਾਬਲੇ ਛਿਆਹਠ ਦਸ਼ਮਲਵ ਤਿੰਨ ਫੀਸਦ ਘਟ ਗਈ ਹੈ। Canada 'ਚ ਇੱਕ ਪੰਜਾਬੀ ਵਕੀਲ ਤੇ ਤੀਹ ਲੱਖ ਡਾਲਰ ਤੋਂ ਵੱਧ ਰਕਮ ਦੀ ਧੋਖਾਧੜੀ ਕਰਨ ਦੇ ਦੋਸ਼ ਲੱਗੇ ਨੇ ਅਤੇ ਪੀਲ ਰੀਜਨਲ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ। ਪੀਲ ਪੁਲਿਸ ਦੇ ਫਰਾਡ ਬਿਊਰੋ ਕੋਲ ਜੁਲਾਈ ਤੇ ਅਗਸਤ ਦੌਰਾਨ ਕਈ ਸ਼ਿਕਾਇਤਾਂ ਪੁੱਜੀਆਂ, ਜਿਨ੍ਹਾਂ ਵਿੱਚ ਬਰੈਂਪਟਨ ਦੇ ਵਕੀਲ ਪਵਨਜੀਤ ਮਾਨ ਵਿਰੁੱਧ ਆਪਣੇ ਟਰਸਟ ਦੇ ਖਾਤੇ ਰਾਹੀਂ ਵੱਡਾ ਘਪਲਾ ਕਰਨ ਦੇ ਦੋਸ਼ ਲਾਏ ਗਏ। ਬਰੈਂਪਟਨ ਦੇ ਬ੍ਰਿਸਡੇਲ ਡਰਾਈਵ ਸਥਿਤ ਪੀਜੇ ਮਾਨ ਲਾਅ ਫਰਮ ਵਿਰੁੱਧ ਸ਼ਿਕਾਇਤਾਂ ਦਰਜ ਕਰਵਾਉਣ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਤਿੰਨ ਮਿਲੀਅਨ ਡਾਲਰ ਤੋਂ ਵੱਧ ਰਕਮ ਦਾ ਨੁਕਸਾਨ ਹੋਇਆ। ਪਵਨਜੀਤ ਮਾਨ ਵਿਰੁੱਧ ਸ਼ਿਕਾਇਤਾਂ ਦਾ ਪੁਲੰਦਾ ਅਜਿਹੇ ਸਮੇਂ ਆਇਆ ਜਦੋਂ ਇੱਕ ਮਹੀਨਾ ਪਹਿਲਾਂ ਅੰਟਾਰੀਓ ਦੀ ਲਾ ਸੁਸਾਇਟੀ ਨੇ ਉਸ ਦਾ ਲਾਇਸੈਂਸ ਰੱਦ ਕਰ ਦਿੱਤਾ। ਇੱਕ ਟ੍ਰਿਬਿਊਨਲ ਨੇ ਜੁਲਾਈ 'ਚ ਫੈਸਲਾ ਸੁਣਾਉਂਦਿਆਂ ਕਿਹਾ ਸੀ ਕਿ ਪਵਨਜੀਤ ਮਾਨ ਵੱਲੋਂ ਦੋ ਪ੍ਰਾਪਰਟੀਆਂ ਨਾਲ ਸੰਬੰਧਿਤ ਰੀਅਲ ਅਸਟੇਟ ਦੇ ਲੈਣ ਦੇਣ ਬਾਰੇ ਜਾਣਬੁੱਝ ਕੇ ਬੇਈਮਾਨੀ ਕੀਤੀ ਗਈ ਅਤੇ ਇੱਕ ਪੜਤਾਲ ਦੌਰਾਨ ਲਾ ਸੁਸਾਇਟੀ ਨੂੰ ਗੁੰਮਰਾਹ ਕਰਨ ਦਾ ਯਤਨ ਕੀਤਾ ਗਿਆ। ਮੀਡੀਆ ਰਿਪੋਰਟ ਮੁਤਾਬਕ ਪਵਨਜੀਤ ਮਾਨ ਦਾ ਲਾਇਸੈਂਸ ਰੱਦ ਕਰਦਿਆਂ ਉਸ ਨੂੰ ਚੌਵੀ ਹਜ਼ਾਰ ਡਾਲਰ ਜੁਰਮਾਨਾ ਅਦਾ ਕਰਨ ਦੇ ਵੀ ਹੁਕਮ ਦਿੱਤੇ ਗਏ। ਉਧਰ ਪੀਲ ਰੀਜਨਲ ਪੁਲਿਸ ਨੇ ਸੋਮਵਾਰ ਨੂੰ ਮਾਮਲੇ ਦੀ ਤਹਿਕੀਕਾਤ ਕਰਨ ਦਾ ਐਲਾਨ ਕਰ ਦਿੱਤਾ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਜੇ ਕਿਸੇ ਕੋਲ ਇਸ ਮਾਮਲੇ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਫਰਾਡ ਬਿਊਰੋ ਦੇ ਜਾਂਚਕਰਤਾਵਾਂ ਨਾਲ nine zero five four five three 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 one one extension three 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 five ਤੇ ਸੰਪਰਕ ਕਰ ਸਕਦੇ ਨੇ। ਦੂਜੇ ਪਾਸੇ ਪਵਨਜੀਤ ਮਾਨ ਜਾਂ ਉਸ ਦੀ ਫਰਮ ਵੱਲੋਂ ਫਿਲਹਾਲ ਇਸ ਮੁੱਦੇ ਤੇ ਕੋਈ ਟਿੱਪਣੀ ਨਹੀਂ ਕੀਤੀ ਗਈ। ਕਾਰਨੀ ਸਰਕਾਰ ਨੇ ਸੰਯੁਕਤ ਰਾਸ਼ਟਰ ਦੀ ਉਸ ਰਿਪੋਰਟ ਦਾ ਸਮਰਥਨ ਕੀਤਾ ਹੈ ਜਿਸ ਵਿੱਚ ਕਿਹਾ ਗਿਆ ਹੈ ਕਿ ਗਾਜ਼ਾ 'ਚ ਭੁੱਖਮਰੀ ਵੱਧ ਰਹੀ ਹੈ। Canada ਨੇ ਇਜ਼ਰਾਈਲ ਨੂੰ ਅਪੀਲ ਕੀਤੀ ਹੈ ਕਿ ਉਹ ਫਲਸਤੀਨੀ ਖੇਤਰ 'ਚ ਆਪਣੀ ਫੌਜੀ ਮੁਹਿੰਮ ਵਧਾਉਣ ਦੀ ਬਜਾਏ ਜ਼ਿਆਦਾ ਮਨੁੱਖਤਾਵਾਦੀ ਮਦਦ ਅੰਦਰ ਆਉਣ ਦੇਵੇ। ਦੁਨੀਆ ਭਰ 'ਚ ਭੁੱਖ ਨੂੰ ਮਾਪਣ ਲਈ ਇੱਕ ਮਿਆਰ ਬਣਾਇਆ ਗਿਆ ਹੈ ਜਿਸ ਨੂੰ Integrated Food Security Phase Classification ਕਿਹਾ ਜਾਂਦਾ ਹੈ। ਇਸ ਨੇ ਹਾਲ ਹੀ 'ਚ ਰਿਪੋਰਟ ਦਿੱਤੀ ਹੈ ਕਿ ਗਾਜ਼ਾ ਦੇ ਕੁਝ ਹਿੱਸਿਆਂ 'ਚ ਭੁੱਖਮਰੀ ਦੀ ਸਥਿਤੀ ਆ ਚੁੱਕੀ ਹੈ ਤੇ ਇਹ ਹੋਰ ਵਧਣ ਦੀ ਸੰਭਾਵਨਾ ਹੈ। ਇਜ਼ਰਾਈਲ ਨੇ ਇਹ ਦਾਅਵੇ ਰੱਦ ਕਰ ਦਿੱਤੇ ਨੇ। ਇਜ਼ਰਾਈਲ ਦਾ ਕਹਿਣਾ ਹੈ ਕਿ ਉਸਨੇ ਗਲੋਬਲ ਦਬਾਅ ਤੋਂ ਬਾਅਦ ਗਾਜ਼ਾ 'ਚ ਮਦਦ ਲਿਜਾਂਦੇ ਵਧੇਰੇ ਟਰੱਕਾਂ ਨੂੰ ਜਾਣ ਦੀ ਇਜਾਜ਼ਤ ਦਿੱਤੀ ਹੈ, ਪਰ ਮਨੁੱਖਤਾਵਾਦੀ ਮਦਦ ਲਈ ਕੰਮ ਕਰ ਰਹੀਆਂ ਸੰਸਥਾਵਾਂ ਦਾ ਕਹਿਣਾ ਹੈ ਕਿ ਇਹ ਮਦਦ ਅਜੇ ਵੀ ਕਾਫੀ ਨਹੀਂ ਹੈ। Canada ਦੇ ਅੰਤਰਰਾਸ਼ਟਰੀ ਵਿਕਾਸ ਮੰਤਰੀ ਰਣਦੀਪ ਸਰਾਏ ਨੇ ਕਿਹਾ ਕਿ Canada ਸਰਕਾਰ ਨੂੰ ਗਾਜ਼ਾ ਦੀ ਲਗਾਤਾਰ ਖਰਾਬ ਹੋ ਰਹੀ ਹਾਲਤ ਤੇ ਗੰਭੀਰ ਚਿੰਤਾ ਹੈ। ਉਹਨਾਂ ਕਿਹਾ ਕਿ ਇਜ਼ਰਾਈਲ, ਜੋ ਕਿ ਫਲਸਤੀਨੀ ਖੇਤਰ 'ਚ ਕਬਜ਼ਾ ਕਰਕੇ ਬੈਠਾ ਹੈ, ਅੰਤਰਰਾਸ਼ਟਰੀ ਕਾਨੂੰਨ ਤਹਿਤ ਆਪਣੀ ਜ਼ਿੰਮੇਵਾਰੀ ਨਿਭਾ ਨਹੀਂ ਰਿਹਾ। ਉਹਨਾਂ ਦੱਸਿਆ ਕਿ ਇਜ਼ਰਾਈਲ ਦੀ ਫੌਜੀ ਕਾਰਵਾਈ ਅਤੇ ਲਗਾਤਾਰ ਤਕਰਾਰ ਨੇ ਗਾਜ਼ਾ 'ਚ ਭੁੱਖਮਰੀ ਨੂੰ ਹਕੀਕਤ ਬਣਾ ਦਿੱਤਾ ਹੈ। ਉਹਨਾਂ ਇਹ ਵੀ ਕਿਹਾ ਕਿ ਆਮ ਲੋਕ, ਮਰਦ, ਔਰਤਾਂ ਅਤੇ ਬੱਚੇ ਮਰ ਰਹੇ ਨੇ ਕਿਉਂਕਿ ਉੱਥੇ ਲੋੜੀਂਦੀ ਮਦਦ ਅੰਦਰ ਜਾਣ ਨਹੀਂ ਦਿੱਤੀ ਜਾ ਰਹੀ। ਕੰਜ਼ਰਵੇਟਿਵਜ਼ ਨੇ ਗਾਜ਼ਾ ਵਿੱਚ ਭੁੱਖਮਰੀ ਦੇ ਦਾਅਵਿਆਂ ਬਾਰੇ ਅਜੇ ਤੱਕ ਕੋਈ ਸਿੱਧੀ ਟਿੱਪਣੀ ਨਹੀਂ ਕੀਤੀ, ਪਰ ਉਹਨਾਂ ਦੇ ਕਈ ਐਮਪੀਜ਼ ਵਾਰ-ਵਾਰ ਇਹ ਕਹਿੰਦੇ ਰਹੇ ਨੇ ਕਿ ਫਲਸਤੀਨੀ ਲੋਕਾਂ ਦੀ ਹਾਲਤ ਲਈ ਹਮਾਸ ਜ਼ਿੰਮੇਵਾਰ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਵਰਕ ਪਰਮਿਟ ਤੇ ਪੀਆਰ ਦੇਣ ਦਾ ਸਿਲਸਿਲਾ ਜਾਰੀ, ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ ਘੇਰੀ ਲਿਬਰਲ ਸਰਕਾਰ। ਵਧੇਰੇ ਇਮੀਗ੍ਰੈਂਟਸ ਸਵੀਕਾਰ ਕਰ ਰਿਹਾ ਸਸਕੈਚਵਨ, ਪਰ ਨੌਮੀਨੇਸ਼ਨਾਂ ਅਜੇ ਵੀ ਪੁਰਾਣੇ ਪੱਧਰਾਂ ਤੋਂ ਹਨ ਘੱਟ। Study Visa ਜਾਰੀ ਕਰਨ 'ਚ Canada ਦੀ ਆਨਾਕਾਨੀ, ਭਾਰਤੀ ਵਿਦਿਆਰਥੀਆਂ ਤੋਂ ਕੀਤਾ Canada ਨੇ ਕਿਨਾਰਾ। ਪ੍ਰਧਾਨ ਮੰਤਰੀ ਕਾਰਨੀ ਦੀ ਜਰਮਨੀ ਯਾਤਰਾ ਦੌਰਾਨ ਅਹਿਮ ਸਮਝੌਤੇ, ਮਹੱਤਵਪੂਰਨ ਖਣਿਜਾਂ ਦੀ ਸਪਲਾਈ ਤੇ ਊਰਜਾ ਤੇ ਹੋਵੇਗੀ ਭਾਈਵਾਲੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ tv punjab.